ਚੌਦਾਂ ਸਾਲ ਦੀ ਉਮਰ ਵਾਲੇ ਸਤਵੰਜਾ ਫੀਸਦੀ ਤੋਂ ਵੱਧ ਬੱਚੇ ਸਿੱਖਿਅਕ ਮਕਸਦ ਲਈ ਸਮਾਰਟਫੋਨ ਦਾ ਉਪਯੋਗ ਕਰਦੇ ਨੇ, ਜਦੋਂ ਕਿ ਛਿਹੱਤਰ ਫੀਸਦੀ ਬੱਚੇ ਇਸ ਦਾ ਉਪਯੋਗ ਸੋਸ਼ਲ ਮੀਡੀਆ ਲਈ ਕਰਦੇ ਨੇ। ਇਹ ਜਾਣਕਾਰੀ ਵਾਰਸ਼ਿਕ ਸਿੱਖਿਆ ਸਥਿਤੀ ਰਿਪੋਰਟ ਵਿੱਚ ਸਾਹਮਣੇ ਆਈ ਹੈ। ਲੜਕੀਆਂ ਦੇ ਮੁਕਾਬਲੇ ਲੜਕੇ ਵਧੇਰੇ ਸਮਾਰਟਫੋਨ ਇਸਤੇਮਾਲ ਕਰਦੇ ਨੇ। ਦੱਸ ਦਈਏ ਕਿ A S E R ਇੱਕ ਰਾਸ਼ਟਰੀ ਪੱਧਰ ਦਾ ਗ੍ਰਾਮੀਣ ਘਰੇਲੂ ਸਰਵੇਖਣ ਹੈ, ਜਿਸ ਦੇ ਤਹਿਤ ਦੇਸ਼ ਦੇ ਛੇ ਸੌ ਪੰਜ ਜ਼ਿਲ੍ਹਿਆਂ ਦੇ ਸਤਾਰਾਂ ਹਜ਼ਾਰ ਨੌਂ ਸੌ ਸਤਾਨਵੇਂ ਪਿੰਡਾਂ ਦੇ ਵਿੱਚ ਛੇ ਲੱਖ ਉਣੰਜਾ ਹਜ਼ਾਰ ਚਾਰ ਸੌ ਇਕਾਨਵੇਂ ਬੱਚਿਆਂ ਨਾਲ ਗੱਲਬਾਤ ਕਰਕੇ ਸਰਵੇ ਕੀਤਾ ਗਿਆ। ਰਿਪੋਰਟ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਚੌਦਾਂ ਸਾਲ ਤੋਂ ਲੈ ਕੇ ਸੋਲਾਂ ਸਾਲ ਦੀ ਉਮਰ ਦੇ ਬਿਆਸੀ ਦਸ਼ਮਲਵ ਦੋ ਫੀਸਦੀ ਬੱਚੇ ਸਮਾਰਟਫੋਨ ਦੀ ਵਰਤੋਂ ਕਰਨਾ ਜਾਣਦੇ ਨੇ। ਇਹਨਾਂ ਵਿੱਚੋਂ ਸਤਵੰਜਾ ਫੀਸਦੀ ਨੇ ਦੱਸਿਆ ਕਿ ਉਹਨਾਂ ਨੇ ਪਿਛਲੇ ਹਫ਼ਤੇ ਐਜੂਕੇਸ਼ਨਲ ਐਕਟੀਵਿਟੀ ਲਈ ਇਸ ਦੀ ਵਰਤੋਂ ਕੀਤੀ, ਜਦਕਿ ਛਿਹੱਤਰ ਫੀਸਦੀ ਨੇ ਕਿਹਾ ਕਿ ਉਹਨਾਂ ਨੇ ਇਸ ਸਮੇਂ ਦੌਰਾਨ ਸੋਸ਼ਲ ਮੀਡੀਆ ਲਈ ਇਸ ਦੀ ਵਰਤੋਂ ਕੀਤੀ। ਹਾਲਾਂਕਿ ਐਜੂਕੇਸ਼ਨਲ ਐਕਟੀਵਿਟੀਜ਼ ਲਈ ਸਮਾਰਟਫੋਨ ਦੀ ਵਰਤੋਂ ਲੜਕੀਆਂ ਅਤੇ ਲੜਕਿਆਂ ਵਿੱਚ ਬਰਾਬਰ ਸੀ, ਪਰ ਲੜਕੀਆਂ ਦੁਆਰਾ ਸੋਸ਼ਲ ਮੀਡੀਆ ਦੀ ਵਰਤੋਂ ਕਰਨ ਦੀ ਸੰਭਾਵਨਾ ਲੜਕਿਆਂ ਦੀ ਤੁਲਨਾ ਦੇ ਵਿੱਚ ਘੱਟ ਸੀ। ਇਹਨਾਂ ਵਿੱਚ ਅਠੱਤਰ ਦਸ਼ਮਲਵ ਅੱਠ ਫੀਸਦੀ ਲੜਕੇ ਸੋਸ਼ਲ ਮੀਡੀਆ ਵਰਤੋਂ ਕਰਨ ਵਾਲੇ ਸਨ, ਜਦਕਿ ਲੜਕੀਆਂ ਦਾ ਅੰਕੜਾ ਤਿਹੱਤਰ ਦਸ਼ਮਲਵ ਚਾਰ ਫੀਸਦੀ ਸੀ। ਸਮਾਰਟਫੋਨ ਦੀ ਵਰਤੋਂ ਕਰਨ ਦੇ ਮਾਮਲੇ ਵਿੱਚ ਕੇਰਲ ਸਭ ਤੋਂ ਅੱਗੇ। ਚੌਦਾਂ ਸਾਲ ਦੇ ਸਤਾਈ ਫੀਸਦੀ, ਸੋਲਾਂ ਸਾਲ ਦੇ ਸੈਂਤੀ ਦਸ਼ਮਲਵ ਅੱਠ ਫੀਸਦੀ ਬੱਚਿਆਂ ਨੇ ਦੱਸਿਆ ਕਿ ਉਹਨਾਂ ਦੇ ਕੋਲ ਆਪਣਾ ਖੁਦ ਦਾ ਫੋਨ ਹੈ।